ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 28 ਅਗਸਤ 2024 ਤੇ ਟਾਈਮ ਕਰੀਬ 3 ਕੁ ਵੱਜਣ ਜਾ ਰਹੇ ਨੇ। ਲਗਭਗ ਮੀਂਹ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਬੀਤੇ 2-3 ਦਿਨਾਂ ਤੋਂ ਪੰਜਾਬ ਦੇ ਖਾਸ ਕਰਕੇ ਕੇਂਦਰੀ ਭਾਗਾਂ ਦੇ ਵਿੱਚ ਮੌਨਸੂਨ ਕਾਫੀ ਐਕਟਿਵ ਦਿਖਾਈ ਦੇ ਰਹੀ ਹੈਗੀ। ਕਾਫੀ ਜ਼ਿਲ੍ਹਿਆਂ ਵਿੱਚ ਜਿਹੜੀਆਂ ਮੀਂਹ ਦੀਆਂ ਚੰਗੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਬੀਤੀ 24 ਘੰਟਿਆਂ ਦੌਰਾਨ ਜਾਂ ਬੀਤੀ ਰਾਤ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਫੇਰ ਤੋਂ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਹੋਈਆਂ ਤੇ ਕਿਤੇ ਕਿਤੇ ਮੀਂਹ ਜਿਹੜਾ ਭਾਰੀ ਵੀ ਰਿਹਾ। ਤਾਂ ਅੱਜ ਵੀ ਦੁਪਹਿਰ ਬਾਅਦ ਤੋਂ ਲਗਾਤਾਰ ਕਿਤੇ ਨਾ ਕਿਤੇ ਟੁੱਟਵੀਆਂ ਕਾਰਵਾਈਆਂ ਹੋ ਰਹੀਆਂ ਨੇ, ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਰਹੇ ਹੈਗੇ। ਸ਼ਾਮ ਤੱਕ ਜਾਂ ਰਾਤ ਨੂੰ ਇੱਕ ਵਾਰੀ ਫੇਰ ਕੁਝ ਕੁ ਇਲਾਕਿਆਂ ਦੇ ਵਿੱਚ ਇੱਕ ਝੱਟ ਹੋਰ ਲੱਗ ਸਕਦੀ ਹੈਗੀ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਇੱਕ ਲੋ ਪ੍ਰੈਸ਼ਰ ਏਰੀਆ, ਘੱਟ ਦਬਾਅ ਦਾ ਖੇਤਰ ਜਿਹੜਾ ਯੂਪੀ ਤੇ ਬਣਿਆ ਹੋਇਆ ਹੈਗਾ। ਹਾਲਾਂਕਿ ਉਹ ਹੁਣ ਦਿੱਲੀ ਨੂੰ ਪਾਰ ਕਰਦਾ ਹੋਇਆ ਕਮਜ਼ੋਰ ਪੈ ਜਾਣਾਗਾ, ਪਰ ਦਿੱਲੀ ਨੂੰ ਪਾਰ ਕਰਕੇ ਹਰਿਆਣੇ ਨੂੰ ਪਾਰ ਕਰਦਾ ਹੋਇਆ ਉਹ ਅਗਲੇ 24 ਤੋਂ 48 ਘੰਟਿਆਂ ਦੌਰਾਨ ਪੰਜਾਬ ਦੇ ਵਿੱਚ ਦਾਖਲ ਹੋਊਗਾ। ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਲੈ ਕੇ ਆਇਆ ਹੈਗਾ ਤੇ ਕਮਜ਼ੋਰ ਜ਼ਰੂਰ ਹੋਊਗਾ, ਪਰ ਸਰਕੂਲੇਸ਼ਨ ਦੇ ਰੂਪ ਦੇ ਵਿੱਚ ਪੰਜਾਬ ਦੇ ਉੱਪਰੋਂ ਤੇਜ਼ੀ ਨਾਲ ਲਹਿੰਦੇ ਪੰਜਾਬ ਵੱਲ ਨੂੰ ਕੂਚ ਕਰੂਗਾ। ਕਹਿਣ ਦਾ ਭਾਵ 29-30 ਅਗਸਤ ਅਗਲੇ 24 ਤੋਂ 48 ਘੰਟਿਆਂ ਦੌਰਾਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਇੱਕ ਵਧੀਆ ਮੀਂਹ ਦੀ ਜਿਹੜੀ ਝੱਟ ਲੱਗ ਸਕਦੀ ਹੈਗੀ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦਰਮਿਆਨਾ ਰਹੂਗਾ, ਕਿਤੇ ਕਿਤੇ ਜਿਹੜੀਆਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੀ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਕਹਿਣ ਦਾ ਭਾਵ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਅਗਲੇ 24-48 ਘੰਟਿਆਂ ਦੌਰਾਨ ਦਿਖਾਈ ਦੇ ਰਹੀ ਹੈ। ਖਾਸ ਕਰਕੇ ਕੱਲ ਦੁਪਹਿਰ ਬਾਅਦ ਤੋਂ ਲੈ ਕੇ ਸ਼ਾਮ ਜਾਂ ਰਾਤ ਨੂੰ ਜਿਹੜੇ ਜ਼ਿਆਦਾ ਚਾਂਸ ਦਿਖਾਈ ਦੇ ਰਹੇ ਆ। ਲਗਭਗ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਰਹੂਗੀ ਅਗਲੇ 24 ਤੋਂ 48 ਘੰਟਿਆਂ ਦੇ ਦੌਰਾਨ। ਤੇ ਅੱਜ ਵੀ ਹੁਣ ਵੀ ਮੌਜੂਦਾ ਸਮੇਂ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਨਿੱਕੀਆਂ ਮੋਟੀਆਂ ਕਾਰਵਾਈਆਂ ਜਾਰੀ ਨੇ, ਕਿਤੇ ਹਲਕਾ ਦਰਮਿਆਨਾ ਮੀਂਹ ਪੈ ਰਿਹਾ, ਕਿਤੇ ਕਿਤੇ ਚੰਗੀ ਝੱਟ ਵੀ ਲੱਗ ਰਹੀ ਹੈਗੀ। ਤਾਂ ਅਗਲੇ ਜਿਹੜੇ 24 ਤੋਂ 48 ਘੰਟੇ ਮੇਨ ਹੋਣਗੇ, ਜਿੱਥੇ ਜਿਹੜੀਆਂ ਪਿਛਲੇ 2-3 ਦਿਨਾਂ ਤੋਂ ਟੁੱਟਵੀਆਂ ਕਾਰਵਾਈਆਂ ਚੱਲ ਰਹੀਆਂ ਨੇ। ਪੰਜਾਬ ਦੇ ਕੁਝ ਇਲਾਕਿਆਂ ਵਿੱਚ ਤਾਂ 2-3 ਵਾਰ ਝੱਟ ਲੱਗ ਚੁੱਕੀ ਹੈ, ਪਰ ਥੋੜੇ ਬਹੁਤ ਇਲਾਕੇ ਇਦਾਂ ਦੇ ਵੀ ਹੈਗੇ ਨੇ ਜਿੱਥੇ ਮੀਂਹ ਹਲੇ ਤੱਕ ਨਹੀਂ ਪੁੱਜਿਆ ਜਾਂ ਮੀਂਹ ਜਿਹੜਾ ਘੱਟ ਪਹੁੰਚਿਆ ਹੈਗਾ। ਤਾਂ ਅਗਲੇ 24 ਤੋਂ 48 ਘੰਟਿਆਂ ਦੌਰਾਨ ਉਹਨਾਂ ਖੇਤਰਾਂ ਵਿੱਚ ਵੀ ਜਿਹੜੇ ਮੀਂਹ ਦੀ ਸੰਭਾਵਨਾ ਰਹੂਗੀ। ਖਾਸ ਕਰਕੇ ਜਿਹੜਾ ਅਗਲਾ ਮੀਂਹ ਦਾ ਦੌਰਾ, ਅਗਲੇ ਤੋਂ 24-48 ਘੰਟੇ ਦੌਰਾਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੀ ਝੱਟ ਲੱਗ ਸਕਦੀ ਹੈਗੀ, ਜਿਹਦੇ ਵਿੱਚ ਮਾਝਾ ਖੇਤਰ ਮੇਨ ਰਹਿ ਸਕਦਾਗਾ। ਪੰਜਾਬ ਦੇ ਜਿਹੜੇ ਕੇਂਦਰੀ ਭਾਗ ਮੋਗਾ, ਲੁਧਿਆਣਾ, ਬਠਿੰਡਾ, ਫਰੀਦਕੋਟ ਏਰੀਆ ਜਾਂ ਫਿਰੋਜ਼ਪੁਰ ਏਰੀਆ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਤੇ ਗੁਰਦਾਸਪੁਰ ਦੇ ਇਲਾਕੇ ਜਾਂ ਇੱਧਰ ਹੇਠ ਇਲਾਕੇ ਹੋ ਗਏ ਪੰਜਾਬ ਦੇ ਜਿੱਥੇ ਮੀਂਹ ਹਲੇ ਘੱਟ ਪਿਆ ਗਾ, ਫਾਜ਼ਿਲਕਾ, ਮੁਕਤਸਰ ਏਰੀਆ ਹੋ ਗਿਆ, ਤਾਂ ਹਨੂੰਮਾਨਗੜ੍ਹ, ਗੰਗਾਨਗਰ ਇਲਾਕੇ ਹੋ ਗਏ, ਇੱਥੇ ਵੀ ਜਿਹੜੀ ਵਧੀਆ ਮੀਂਹ ਦੀ ਝੱਟ ਲੱਗ ਸਕਦੀ ਹੈ ਕਿ ਮਾਨਸਾ, ਸੰਗਰੂਰ ਇਲਾਕਿਆਂ ਵਿੱਚ ਵੀ ਜਿਹੜੇ ਅਸਾਰ ਲੱਗ ਰਹੇ ਆ ਵੀ ਸਿਸਟਮ ਜਦੋਂ ਪੰਜਾਬ ਦੇ ਉੱਪਰ ਦੀ ਨਿਕਲੂਗਾ ਲਹਿੰਦੇ ਪੰਜਾਬ ਵੱਲ ਨੂੰ ਤਾਂ ਤੇਜ਼ੀ ਨਾਲ ਨਿਕਲੂਗਾ, ਵੀ ਬਹੁਤਾ ਲੰਮਾ ਸਮਾਂ ਤਾਂ ਨਹੀਂ ਟਿਕੂਗਾ ਇਹ ਸਿਸਟਮ, ਪਰ ਫੇਰ ਵੀ ਤੇਜ਼ੀ ਨਾਲ ਗੁਜ਼ਰੂਗਾ ਤੇ ਜਿਹਦਾ ਕਰਕੇ ਪੰਜਾਬ ਦੇ ਵਿੱਚ ਅਗਲੇ 24 ਤੋਂ 48 ਘੰਟਿਆਂ ਦੌਰਾਨ ਇੱਕ ਵਧੀਆ ਮੀਂਹ ਦੀ ਝੱਟ ਵੱਡੇ ਲੈਵਲ ਤੇ ਲੱਗ ਸਕਦੀ ਹੈ, ਮਤਲਬ ਕਿ ਬਹੁਤੇ ਇਲਾਕਿਆਂ ਨੂੰ ਜਿਹੜਾ ਮੀਂਹ ਕਵਰ ਕਰ ਸਕਦਾ, ਖਾਸ ਕਰਕੇ ਅਗਲੇ 24 ਤੋਂ 48 ਘੰਟਿਆਂ ਦੇ ਦੌਰਾਨ। ਮੀਂਹ ਜਿਹੜਾ ਹਰਿਆਣੇ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਅੱਜ ਰਾਤ ਨੂੰ ਹਰਿਆਣੇ ਦੇ ਕੁਝ ਇਲਾਕਿਆਂ ਵਿੱਚ ਚੰਗੀ ਝੱਟ ਲੱਗ ਸਕਦੀ ਹੈ। ਹਰਿਆਣੇ ਦੇ ਕਈ ਖੇਤਰਾਂ ਦੇ ਵਿੱਚ ਵੀ ਅਗਲੇ 24-48 ਘੰਟਿਆਂ ਦੌਰਾਨ ਮੀਂਹ ਦੀ ਸੰਭਾਵਨਾ ਰਹੂਗੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤੇ ਪੰਜਾਬ ਨਾਲ ਲੱਗਦੇ ਹਨੂਮਾਨਗੜ੍ਹ, ਗੰਗਾ ਨਗਰ ਦੇ ਇਲਾਕਿਆਂ ਦੀ, ਇੱਥੇ ਵੀ ਅਗਲੇ 24 ਤੋਂ 48 ਘੰਟਿਆਂ ਦੌਰਾਨ ਚੰਗੇ ਮੀਂਹ ਦੀ ਝੱਟ ਜਿਹੜੀ ਲੱਗ ਸਕਦੀ ਆ। ਉਸ ਤੋਂ ਬਾਅਦ ਜਿਹੜਾ ਇਹ ਸਿਸਟਮ ਹੈਗਾ 29-30 ਅਗਸਤ ਦੀ ਦੁਪਹਿਰ ਤੱਕ ਥੋੜਾ ਜ਼ਿਆਦਾ ਐਕਟਿਵ ਰਹੂਗਾ। ਉਸ ਤੋਂ ਬਾਅਦ ਇਹ ਸਿਸਟਮ ਜਿਹੜਾ ਕਮਜ਼ੋਰ ਪੈ ਜਾਣਾ। ਕਈ ਦਿਨਾਂ ਤੋਂ ਜਿਹੜੀਆਂ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਚੱਲ ਰਹੀਆਂ ਨੇ ਪਿਛਲੇ 2-3 ਦਿਨਾਂ ਤੋਂ ਖਾਸ ਕਰਕੇ, ਤਾਂ ਉਹ ਇਸ ਤੋਂ ਬਾਅਦ ਚ ਘਟਦੀਆਂ ਦਿਖਾਈ ਦੇਣਗੀਆਂ। ਹਾਲਾਂਕਿ ਮੀਂਹ ਦਾ ਦੌਰ ਹਲੇ ਖਤਮ ਨਹੀਂ ਹੋਇਆ, ਮੌਨਸੂਨ ਇੱਕ ਵਾਰੀ ਫੇਰ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਐਕਟਿਵ ਹੋਊਗੀ, ਜਿਹਦਾ ਕਰਕੇ ਲਗਭਗ 3, 4, 5 ਸਤੰਬਰ ਨੂੰ ਫੇਰ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦਿਖਾਈ ਦੇ ਸਕਦੀਆਂ ਨੇ। ਸੋ ਹਾਲ ਦੀ ਘੜੀ ਮੋਟੀ ਅਪਡੇਟ ਇਹ ਆ, ਅਗਲੇ 24 ਤੋਂ 48 ਘੰਟਿਆਂ ਦੌਰਾਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ, ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਇੱਕ ਜਿਹੜਾ ਲੋ ਪ੍ਰੈਸ਼ਰ ਘੱਟ ਦਬਾਅ ਦਾ ਖੇਤਰ ਕਮਜ਼ੋਰ ਹੋ ਕੇ ਦਿੱਲੀ ਨੂੰ ਪਾਰ ਕਰਦਾ ਹੋਇਆ ਪੰਜਾਬ ਦੇ ਵਿੱਚ ਦਾਖਲ ਹੋਊਗਾ ਅਗਲੇ 24-48 ਘੰਟੇ ਦੌਰਾਨ, ਜਿਹਦਾ ਕਰਕੇ ਪੰਜਾਬ ਦੇ ਵਿੱਚ ਇੱਕ ਵਧੀਆ ਮੀਂਹ ਦੀ ਝੱਟ ਲੱਗਣ ਦੀ ਸੰਭਾਵਨਾ ਜਿਹੜੀ ਬਰਕਰਾਰ ਆ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da channel ਦੇ ਨਾਲ ਜੀ, ਧੰਨਵਾਦ। ਇੱਕ ਗੱਲ ਆਪਾਂ ਪਿਛਲੇ ਲਾਈਵ ਵਿੱਚ ਵੀ ਕਹੀ ਸੀਗੀ ਵੀ ਅਗਸਤ ਮਹੀਨਾ ਜਾਂਦਾ ਜਾਂਦਾ ਨਾਰਾਜ਼ ਨਹੀਂ ਕਰਕੇ ਜਾਊਗਾ, ਬਹੁਤੇ ਇਲਾਕਿਆਂ ਵਿੱਚ ਮੀਂਹ ਦੇ ਕੇ ਜਾਊਗਾ, ਤਾਂ ਉਹ ਗੱਲ ਜਿਹੜੀ ਉਮੀਦਾਂ ਤੇ ਖਰੀ ਉਤਰਦੀ ਦਿਖਾਈ ਦੇ ਸਕਦੀ ਹੈਗੀ ਵੀ ਅਗਲੇ 24-48 ਘੰਟੇ ਦੌਰਾਨ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da channel ਦੇ ਨਾਲ ਜੀ, ਧੰਨਵਾਦ।